ਹਰੀਆਂ ਮਿਰਚਾਂ ਦਾ ਆਚਾਰ ਬਣਾਉਣ ਲਈ ਆਪਾਂ ਹਰੀਆਂ ਹਰੀਆਂ ਮਿਰਚਾਂ ਲੈ ਲਈਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ 1 ਘੰਟਾ ਧੁੱਪ ਵਿੱਚ ਸੁਕਾ ਲਿਆ। ਹੁਣ ਆਪਾਂ ਇੱਕ ਕੱਪੜੇ ਨਾਲ ਇਹਨਾਂ ਨੂੰ ਸਾਫ਼ ਕਰ ਲਵਾਂਗੇ ਤਾਂ ਕਿ ਇਹਨਾਂ ਵਿੱਚ ਜੋ ਵੀ ਨਮੀ ਹੋਵੇ ਸਾਰੀ ਸੁੱਕ ਜਾਵੇ। ਫਿਰ ਲੰਮੇ ਸਮੇਂ ਤੱਕ ਆਚਾਰ ਜਿਹੜਾ ਆਪਣਾ ਖਰਾਬ ਨਹੀਂ ਹੁੰਦਾ। ਇਹਨਾਂ ਮਿਰਚਾਂ ਦਾ ਆਚਾਰ ਆਪਾਂ ਭਰ ਕੇ ਬਣਾਵਾਂਗੇ ਤੇ ਇਸ ਤਰ੍ਹਾਂ ਆਪਾਂ ਇਹਨਾਂ ਮਿਰਚਾਂ ਨੂੰ ਕੱਟ ਲਾ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾ ਲਵਾਂਗੇ। ਹਰੀਆਂ ਮਿਰਚਾਂ ਭਰ ਕੇ ਬਣਾਉਣ ਲਈ ਆਪਾਂ ਮਸਾਲਾ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ 4 ਚਮਚੇ ਆਪਾਂ ਸੌਂਫ ਦੇ ਲੈ ਲਏ ਆ। 2 ਚਮਚ ਆਪਾਂ ਇਸ ਵਿੱਚ ਜੀਰਾ ਪਾਵਾਂਗੇ। 1 ਚਮਚ ਆਪਾਂ ਇਸ ਵਿੱਚ ਅਜਵਾਇਣ ਪਾਵਾਂਗੇ। ਇਸ ਨਾਲ ਟੇਸਟ ਆਚਾਰ ਦਾ ਬਹੁਤ ਹੀ ਵਧੀਆ ਆਉਂਦਾ। ਥੋੜ੍ਹੀ ਜਿਹੀ ਆਪਾਂ ਲੈ ਲਈ ਸਰ੍ਹੋਂ। ਥੋੜ੍ਹੀਆਂ ਜਿਹੀਆਂ ਆਪਾਂ ਲਈਆਂ ਕਾਲੀਆਂ ਮਿਰਚਾਂ, ਕਿਉਂਕਿ ਆਚਾਰ ਵਾਲੀਆਂ ਮਿਰਚਾਂ ਜਿਹੜੀਆਂ ਇਹ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ, ਇਸ ਕਰਕੇ ਆਪਾਂ ਇਹਨਾਂ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਦਾ ਇਸਤੇਮਾਲ ਕਰਾਂਗੇ। ਥੋੜ੍ਹੇ ਜਿਹੇ ਆਪਾਂ ਲਵਾਂਗੇ ਮੇਥਰੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰ ਲਵਾਂਗੇ। ਆਪਾਂ ਗਰਮ ਕਰ ਲਿਆ ਤੇ ਹੁਣ ਇਸ ਨੂੰ ਆਪਾਂ ਇੱਕ ਮਿਕਸਰ ਜਾਰ 'ਚ ਪੀਸ ਲਵਾਂਗੇ। ਮਸਾਲਾ ਆਪਾਂ ਗ੍ਰਾਈਂਡ ਕਰ ਲਿਆ। ਹੁਣ ਆਪਾਂ ਇਸ ਵਿੱਚ ਪਾਵਾਂਗੇ 1 ਚਮਚ ਕਾਲਾ ਨਮਕ ਤੇ 2 ਚਮਚ ਆਪਾਂ ਪਾਵਾਂਗੇ ਚਿੱਟਾ ਪੀਸਿਆ ਹੋਇਆ ਨਮਕ, 1 ਚਮਚ ਹਲਦੀ। ਇਹਨਾਂ ਸਾਰੇ ਮਸਾਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਆਪਾਂ ਕੜਾਹੀ 'ਚ ਕਰ ਲਵਾਂਗੇ ਤੇਲ ਗਰਮ। ਤੇਲ ਆਪਣਾ ਗਰਮ ਹੋ ਚੁੱਕਾ ਵਾ ਤੇ ਹੁਣ ਆਪਾਂ ਗੈਸ ਨੂੰ ਬੰਦ ਕਰਤਾ। ਆਪਣਾ ਮਸਾਲਾ ਤਿਆਰ ਆ ਤੇ ਹੁਣ ਆਪਾਂ ਇਹਨਾਂ ਮਿਰਚਾਂ ਨੂੰ ਭਰ ਲਵਾਂਗੇ।
ਇਸ ਤਰ੍ਹਾਂ ਤੁਸੀਂ ਇਹਨਾਂ ਮਿਰਚਾਂ ਨੂੰ ਮਸਾਲੇ ਨਾਲ ਭਰ ਲੈਣਾ। ਇਹਨਾਂ ਨੂੰ ਆਪਾਂ ਪਰੌਂਠੇ ਨਾਲ, ਆਲੂ ਵਾਲੇ ਪਰੌਂਠੇ ਨਾਲ, ਮੇਥੀ ਵਾਲੇ ਪਰੌਂਠੇ ਨਾਲ, ਕਿਸੇ ਚੀਜ਼ ਨਾਲ ਵੀ ਖਾ ਸਕਦੇ ਹਾਂ। ਜੇ ਆਪਣੇ ਘਰ ਵਿੱਚ ਕਿਸੇ ਟਾਈਮ ਸਬਜ਼ੀ ਨਾ ਹੋਵੇ ਤਾਂ ਆਪਾਂ ਇਹਨਾਂ ਮਿਰਚਾਂ ਨੂੰ ਪਰੌਂਠੇ ਨਾਲ ਖਾ ਸਕਦੇ। ਇਹਨਾਂ ਦਾ ਅਚਾਰ ਬਹੁਤ ਹੀ ਟੇਸਟੀ ਬਣਦਾ। ਆਪਾਂ ਸਾਰੀਆਂ ਮਿਰਚਾਂ ਭਰ ਲਈਆਂ ਵਾ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਡੱਬੇ ਵਿੱਚ ਪਾ ਲਵਾਂਗੇ। ਮਿਰਚਾਂ ਨੂੰ ਸਟੋਰ ਕਰਕੇ ਰੱਖਣ ਲਈ ਤੁਸੀਂ ਇਸ ਤਰ੍ਹਾਂ ਇੱਕ ਡੱਬੇ ਵਿੱਚ ਪਾ ਕੇ ਰੱਖ ਸਕਦੇ ਹੋ। ਹੁਣ ਆਪਾਂ ਇਸ ਵਿੱਚ ਤੇਲ ਪਾ ਲਵਾਂਗੇ, ਜਿਹੜਾ ਕਿ ਆਪਾਂ ਗਰਮ ਕਰ ਲਿਆ ਸੀ। ਸਰ੍ਹੋਂ ਦਾ ਤੇਲ ਪਾਉਣ ਨਾਲ ਮਿਰਚਾਂ ਦਾ ਅਚਾਰ ਬਹੁਤ ਹੀ ਸਵਾਦ ਬਣਦਾ ਤੇ ਨਾਲ ਲੰਮੇ ਸਮੇਂ ਤੱਕ ਚੱਲਦਾ। ਇਸ ਤਰ੍ਹਾਂ ਇਹ ਤੇਲ ਖਰਾਬ ਨਹੀਂ ਹੁੰਦਾ।